ਸੰਧਵਾਂ ਪਿੰਡ ਹੈ, ਘੁਮਾਣ ਦਾ ਇਲਾਕਾ ਹੈ, ਮਹਿਤੇ ਚੌਂਕ ਦੇ ਲਾਗੇ ਕਰਕੇ ਮੇਰੇ ਪੰਜਾਬੀ ਵੀਰੋ, ਸੰਧਵਾਂ ਪਿੰਡ ਦੀਆਂ ਗੱਲਾਂ। ਹੁਣ ਦੇਖਾਂਗੇ ਕੌਣ ਕਿਹੜੇ ਪਾਸੇ ਪੈਂਦੀ ਹੈ ਰੇਡ। ਸੋਹਣੀ ਹੈ ਖੇਡ। ਇੱਧਰ ਡਾਕਟਰ ਮਿਆਦੀਆਂ ਵਾਲਾ ਕਰਦਾ ਵਹਿਮ। ਓ ਵਾਹ ਚੋਬਰਾ, ਤਾਂ ਹੀ ਕਹਿੰਦੇ ਆ ਕਿ ਜੱਟ ਡਾਕਟਰ ਵਹਿਮਾਂ ਦਾ, ਮੈਨੂੰ ਦੱਸ ਕਢਾਉਣਾ ਤੈਂ। ਇੱਧਰ ਬੱਦੋਵਾਲੀਏ ਸੀਰਾ ਧੰਨਵਾਦ ਕਰਦੇ ਆ ਇਲਾਕੇ ਦੀਆਂ ਜਿੰਨੀਆਂ ਵੀ ਸੰਗਤਾਂ, ਪ੍ਰਬੰਧਕ ਵੀਰ, NRI ਵੀਰ, ਸਭਨਾਂ ਦਾ ਸਤਿਕਾਰ। ਲੋ ਬੱਦੋਵਾਲੀਆ ਸੰਦੀਪ, ਇੱਕ ਰੇਡਰ ਸੰਦੀਪ ਵੇਖਿਆ ਮੈਂ, ਚੜ੍ਹਦੇ ਦਿਨ ਦੇ ਪਹਿਲੜੇ ਪਹਿਰ ਵਰਗਾ, ਉਹਦਾ ਜਾਫੀਆਂ ਉੱਤੇ ਅਟੈਕ ਹੁੰਦਾ, 12 ਬੋਰ ਦੀ ਬੰਦੂਕ ਦੇ ਫੈਰ ਵਰਗਾ। ਇਹਦਾ ਵਾਪਸ ਕਹਿੰਦੇ ਹੰਝਾਂ ਵੱਲ ਨੂੰ ਐਵੇਂ ਆਉਣਾ ਹੁੰਦਾ, ਕਿਸੇ ਅਫਸਰ ਦੀ ਸ਼ਾਮ ਨੂੰ।
ਮੇਰੇ ਪੰਜਾਬੀ ਵੀਰੋ, ਹੁਣ ਚਾਰਾਂ ਦੇ ਵਿੱਚੋਂ ਆਇਆ ਡਾਕਟਰ ਮੇਰੇ ਵੀਰੋ, ਪਰ ਪੁਆਇੰਟ ਰੇਡਰ ਦੇ ਹਿੱਸੇ, ਮਨਿਆਦੀਆਂ ਦੀ ਧਰਤੀ ਦਾ ਨਾਂ
ਤੀਰ ਕਿ ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨੀ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਇਧਰਲੇ ਪਾਸੇ ਸ਼ਰੀਫ, ਉਧਰਲੇ ਪਾਸੇ ਹੋ ਗਿਆ ਮੁਕਾਬਲਾ। ਇੱਕ ਪਾਸੇ ਮੇਰੇ ਪੰਜਾਬੀ ਵੀਰੋ ਵਿਪਨ, ਆਹ ਟੱਕਰ, ਆਹ ਚੱਕਰ, ਇਹ ਆਉ ਹੀ ਆਂਦਾ ਵਾਟਾਂ ਵੱਢੀ ਧੂੜਾਂ ਪੱਟੀ ਜਾਂਦੇ ਆ। ਜਿਨ੍ਹਾਂ ਦੁੱਧ ਮਾਵਾਂ ਦੇ ਪੀਤੇ, ਯਾਰੋ ਫੜਨੇ ਔਖੇ ਆ। ਦੁੱਲੇ ਲੱਖੇ ਤੇ ਕੁਲਜੀਤੇ, ਲੋਪੋਕੇ ਪਿੰਡ ਆ ਚੋਬਰ ਦਾ, ਨਿਰਮਲ ਨੂੰ ਦੁਨੀਆ ਜਾਣਦੀ ਹੈ। ਅਮਰਤਰ ਕਬੱਡੀ ਪਾਉਣ ਵਾਸਤੇ ਵਧ ਗਿਆ। ਡਾਕਟਰ ਲੱਗਿਆ ਹੋਇਆ ਮਹਿੰਦੀਆਂ ਕਲਾਂ ਪਿੰਡ ਵਾਲਾ। ਇਹ ਛੱਡ ਕੇ ਦੇਸ਼ ਦੁਆਬਾ ਅੰਬੀਆਂ ਨੂੰ ਤਰਸੇਂਗੀ। ਇੱਕ ਪਾਸੇ ਸ਼ਿਕਾਰਾਂ ਵਾਲਾ ਸਾਬੀ ਭਲਵਾਨ ਲੱਗਿਆ ਹੋਇਆ ਹੈ, 2 ਨੰਬਰ ਤੇ ਗੋਸਲ ਪਿੰਡ ਦਾ ਮੱਲੀ ਲੱਗਿਆ ਹੋਇਆ ਹੈ। ਉਰਲੇ ਪਾਸੇ ਆਹ ਲਾਲ ਨਿੱਕਰ ਦੇ ਵਿੱਚ ਅਮੋਲਕ ਭਾਗੋ ਵਾਲੀ ਹੈ, ਪਰ ਆਹ ਮੇਰਾ ਪੰਜਾਬੀ ਨੇ।
ਗੱਲਾਂ ਚੱਲ ਰਹੀਆਂ। ਆ ਗਿਆ ਸ਼ਰੀਫ, ਬੁੱਲੋਵਾਲ ਦੀ ਧਰਤੀ ਆ ਮੇਰੇ ਵੀਰੋ। ਹਰੀ ਪੰਡਤ ਦੇ ਏਰੀਏ ਦਾ ਪ੍ਰਸਿੱਧ ਕਬੱਡੀ ਖਿਡਾਰੀ ਹੈ, ਪਰ ਦੂਸਰੇ ਪਾਸੇ ਲਪੇਟਾਂ ਲੱਕ ਨੂੰ ਮਾਰਿਆ। ਇਹ ਡੇਰੇ ਬਾਬੇ ਨਾਨਕ ਦੀ ਧਰਤੀ ਦਾ ਕਵਲੀ ਆਖਰੀ ਦੁਨੀਆ। ਪਿਛਲੇ ਸਾਲ GTA ਦੇ ਲਈ ਖੇਡਿਆ ਕੈਨੇਡਾ ਦੇ ਮੈਦਾਨਾਂ ਦੇ ਵਿੱਚ। ਔਰ ਖਾਲੇ ਬਾਬੂ ਦੀ ਬਦੌਲਤ ਆਹ ਡੱਕ ਗਿਆ ਨੌਜਵਾਨ, ਲਾ ਗਿਆ ਜੱਫਾ। ਦਾ ਤਾਂ ਮੁੱਲ ਨਹੀਂ ਕੋਈ ਸ਼ੌਂਕ ਦਾ ਮੱਤਾਂ ਇੱਕ ਸਾਹਮਣੇ ਕਿਵੇਂ ਰੇਡ ਪੈਂਦੀ ਹੈ। ਚਾਰ ਜਾਫੀ ਚੱਲ ਰਿਹਾ ਚੋਲੇ ਤਿਆਰ, ਟੱਚ ਡਬਲ, ਪੁਆਇੰਟ ਰੇਡਰ ਦੇ ਹਿੱਸੇ ਹੈ, ਧਾਵੀ ਦੇ ਹਿੱਸੇ ਅਗਲੀਆਂ।
ਆਹ ਲੋਪੋਕੇ ਦੀ ਧਰਤੀ ਦਾ, ਅਜਨਾਲੇ ਦੇ ਏਰੀਏ ਨੂੰ ਬਿਲੋਂਗ ਕਰਦਾ ਹੈ। ਸਾਹਿਬ ਆਰੀ ਬਾਰਡਰ ਦੇ ਇਲਾਕੇ ਨੂੰ ਬਿਲੋਂਗ ਕਰਦਾ ਹੈ।
ਹੋਲਡ ਪੁਆਇੰਟ ਜਿਹੜਾ ਸੀਗਾ ਉਹ ਰੇਡਰ ਨੂੰ ਦਿੱਤਾ ਜੀ, ਪਲੀਜ਼ ਮੈਂ ਨੋਟ ਕਰ ਲਓ, ਹੋਲਡ ਪੁਆਇੰਟ ਸੰਦੀਪ ਨੇ ਰੇਡਰ ਨੂੰ ਦਿੱਤਾ ਹੈ।
ਜੀ ਬਿਲਕੁਲ, ਬਹੁਤ ਵਧੀਆ ਡਿਸੀਜਨ ਜਿਹੜਾ ਹੋਲਡ ਪੁਆਇੰਟ।
ਪੂਰਾ ਪੁਆਇੰਟ ਰੇਡਰ ਦੇ ਹਿੱਸੇ ਜੁੜ ਆਪਣੀਆਂ ਖੱਬੀਆਂ ਸੱਜੀਆਂ ਬਾਹਾਂ ਦੇ ਨਾਲ ਆਏ ਹੈ। ਆ ਸਭ ਦਾ ਉਹਨਾਂ ਦਾ ਵੀ ਵੱਡਾ ਰੋਲ। ਟੱਕਰ ਕਿਹਦੇ ਨਾਲ ਹੋਵੇਗੀ? ਲਾਪੀ ਵੇਖ ਮੇਘੋ ਵਾਲੀਆ, ਹਾਂ ਦੇ ਸਰੀਰ 'ਚ ਆ ਮੇਘੋ ਵਾਲੀਆ, ਮੇਘੋ ਵਾਲੀਆ, ਮੇਘੋ ਵਾਲੀਆ, ਪਰ ਸੀਪੇ
ਮਜ਼ਾਕ ਥੋੜ੍ਹੀ ਆ, ਸੀਪੇ ਨੂੰ ਜੱਫਾ ਲਾਉਣਾ ਵੀ ਵਾਕਿਆ ਮਜ਼ਾਕ ਥੋੜ੍ਹੀ ਆ। ਸੀਪਾ ਬੱਦੋਵਾਲੀ।
ਤੇ ਸਾਡੇ ਲਖਵਿੰਦਰ ਸਿੰਘ ਜੀ ਲੱਖੇ ਭਰਾ ਦਾ ਇਹ ਵੱਡੀ ਕਬੱਡੀ ਪਾਉਣ ਮੈਦਾਨ ਦੇ ਵਿੱਚ ਖਜ਼ਾਨੇ ਪਿੰਡ ਵਾਲਾ, ਵੱਜਿਆ ਹੈ ਟੱਚ ਤੇ ਪੁਆਇੰਟ ਰੇਡਰ ਦੇ ਇਸੇ ਗਰਾਊਂਡ ਦੇ ਵਿੱਚ ਆ ਗਈ ਹੈ। ਦੇ ਵਿੱਚ ਰਿਪੋਰਟ ਕਰੇ ਸਰਦਾਰ ਗੁਰਭੇਜ ਸਿੰਘ ਜੀ ਢਪਈ ਕਾਦੀਆਂ।
ਪਰ ਆਓ ਜਾਂਦਾ ਸੁਖਮਨ ਬਾਟਾ।
ਐ ਚੋਟੀ ਦਾ ਮੈਚ, ਐ ਤਗੜਾ ਮੈਚ ਖੇਡ ਮੈਦਾਨ ਦੇ ਵਿੱਚ। ਮਾਣ ਬਣਦੀਆਂ, ਸ਼ਾਨ ਬਣਦੀਆਂ, ਲੜਕੀਆਂ ਵੀ ਆ ਗਈਆਂ। ਅਗਲਾ ਮੈਚ।
ਦਾ ਜਾਨੀ ਮਹਿੰਗਾ ਮੁੱਲ ਪਾ ਲੇਗਾ, ਰਿਆ ਨਾ ਕਰ ਬਲਠਣ ਅੜਿਆ, ਨਜ਼ਰਾਂ ਲਵਾ ਲੇਗਾ।
ਗੁਰਦਾਸ ਨੰਗਲੀਆ ਗੱਭਰੂ ਹੈ, ਜਿਸ ਧਰਤੀ ਤੋਂ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹਕੂਮਤ ਨੇ ਗ੍ਰਿਫਤਾਰ ਕੀਤਾ, ਦਿੱਲੀ ਪੇਸ਼ ਕੀਤਾ। ਭਾਈ ਜੈ ਸਿੰਘ ਦਾ ਕਾਲਜਾ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਪਾਇਆ, ਪਰ ਇਹ ਨਾ ਮੰਨੀ, ਸਿੰਘ ਨਹੀਂ ਡਰਦੇ, ਸਿੰਘ ਤਖਤਾਂ ਤਾਜਾਂ ਨੂੰ। ਉਹ ਪੁਆਇੰਟ ਰੇਡਰ ਦੇ ਹਿੱਸੇ। ਅਗਲੀ ਕਬੱਡੀ ਜੋਬਨ ਨੇ ਪਾ ਦਿੱਤੀ ਮੈਦਾਨ ਵਿੱਚ।
ਸਕੋਰ ਜਿਹੜੇ ਆ, ਸਕੋਰ ਸਾਂਝੇ ਕਰ ਦਈਏ।
ਇੱਕ ਪਾਸੇ
ਸੀਨੇ ਪੱਥਰਾਂ ਦੇ ਆਹ ਰੋਡਿਆਂ ਵਾਲੀ ਆ ਮੇਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਭਲੀ ਭਾਂਤ ਜਾਣਦੇ ਹੈ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਜੀ ਵੱਲੋਂ ਇਹ ਕਬੱਡੀ ਮੈਚ ਕਰਾਇਆ ਜਾਂਦਾ ਹੈ, ਜੋ ਕਿ ਚੌਥਾ ਕਬੱਡੀ ਕੱਪ ਜਿਹੜਾ ਚੱਲ ਰਿਹਾ ਹੈ। ਵਾਹਿਗੁਰੂ ਕਿਰਪਾ ਕਰੇ ਸਾਰੇ ਬੱਚਿਆਂ ਨੂੰ, ਸਾਰੇ ਬੱਚਿਆਂ ਨੂੰ ਤੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਪਿੰਡ ਦੇ ਬਹੁਤ ਹੀ ਬੱਚੇ ਇਸ ਵਾਸਤੇ, ਗੇਮਾਂ ਵਾਸਤੇ, ਜਿਹੜੀ ਕਹਿੰਦੇ ਕਿ ਪੰਜਾਂ ਦਰਿਆਵਾਂ ਦੀ ਧਰਤੀ ਹੈ, ਅੱਜ ਵੀ ਸਾਡੇ ਕੋਲ ਬੱਚੇ ਮਨਜਿੰਦਰ ਸਿੰਘ ਸਨ ਆਫ ਸਰਬਜੀਤ ਸਿੰਘ, ਜੋ ਕਿ ਗੋਲਡ ਮੈਡਲ ਹੈ, ਜੋ ਕਿ ਬਾਬਾ ਜੀਵਨ ਸਿੰਘ ਸਪੋਰਟਸ ਕਲੱਬ ਦੇ ਹੀਰੋ ਹਨ। ਪਰਮਾਤਮਾ ਕਿਰਪਾ ਕਰੇ। ਸਾਰੇ ਪਿੰਡ ਦੀ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਤੇ ਕਬੱਡੀ ਕੱਪ ਨੂੰ ਅੱਗੇ ਤੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।